ਵਿੱਚ ਕੀਤੀ ਗਈ ਸੀ। ਇਹਨਾਂ ਚਾਰ ਲੋਕਾਂ ਵਿੱਚੋਂ ਇੱਕ ਵਿਅਕਤੀ ਦਿੱਲੀ ਦਾ ਉਸ ਵੇਲੇ ਦਾ ਵਿਧਾਇਕ ਸੀ, ਜਿਸ ਦਾ ਨਾਮ ਨਰੇਸ਼ ਯਾਦਵ ਸੀ। ਸਬੂਤਾਂ ਦੀ ਘਾਟ ਦੇ ਵਿੱਚ ਨਰੇਸ਼ ਯਾਦਵ ਨੂੰ ਬਰੀ ਕਰ ਦਿੱਤਾ ਗਿਆ ਸੀ, ਪਰ ਹੁਣ ਇਸ ਮਾਮਲੇ ਦੇ ਵਿੱਚ ਦੁਬਾਰਾ ਅਪੀਲ ਕੀਤੀ ਗਈ ਸੀ ਮੁੰਸ਼ੀ ਅਸ਼ਰਫ ਦੇ ਵੱਲੋਂ। ਇਸ ਮਾਮਲੇ ਦੇ ਵਿੱਚ ਦੁਬਾਰਾ ਤੋਂ ਸੈਸ਼ਨ ਕੋਰਟ ਵੱਲੋਂ ਸੁਣਵਾਈ ਕੀਤੀ ਗਈ ਤੇ ਨਰੇਸ਼ ਯਾਦਵ ਨੂੰ ਇਸ ਮਾਮਲੇ ਦੇ ਵਿੱਚ ਦੋਸ਼ੀ ਮੰਨਿਆ ਗਿਆ ਤੇ ਹੁਣ ਇਸ ਮਾਮਲੇ ਦੇ ਵਿੱਚ ਨਰੇਸ਼ ਯਾਦਵ ਨੂੰ ਸਜ਼ਾ ਸੁਣਾਈ ਜਾਵੇਗੀ। ਮਲੇਰਕੋਟਲਾ ਦੀ ਜੇਲ੍ਹ ਦੇ ਵਿੱਚ ਨਰੇਸ਼ ਯਾਦਵ ਬੰਦ ਹੈ ਤੇ ਹੁਣ ਸਭ ਦੀ ਨਜ਼ਰ ਇਸ ਗੱਲ ਤੇ ਰਹੇਗੀ ਕਿ ਉਸ ਨੂੰ ਕੀ ਸਜ਼ਾ ਸੁਣਾਈ ਜਾਂਦੀ ਹੈ।
ਖੰਨਾ ਰੋਡ ਤੇ ਕੁਰਾਨ ਸ਼ਰੀਫ ਪਵਿੱਤਰ ਦੀ ਜੋ ਬੇਅਦਬੀ ਹੋਈ ਹੈ।
ਹਾਂਜੀ ਹਾਂ, ਇਹ ਮਲੇਰਕੋਟਲਾ ਸ਼ਹਿਰ ਦੇ ਵਿੱਚ ਦੰਗੇ ਭੜਕਾਉਣ ਵਾਸਤੇ ਇੱਕ ਸਾਜ਼ਿਸ਼ ਦੇ ਤਹਿਤ ਇਹਨਾਂ ਨੇ ਵਿਜੇ ਕੁਮਾਰ ਤੇ ਉਹਦਾ ਸਾਥੀ ਗੌਰਵ ਨੰਦ ਕਿਸ਼ੋਰ, ਇਹਨਾਂ ਨੇ ਇੱਕ ਸਾਜ਼ਿਸ਼ ਦੇ ਤਹਿਤ ਮਲੇਰਕੋਟਲੇ ਜਰਗ ਚੌਂਕ ਤੋਂ ਲੈ ਕੇ ਖੰਨਾ ਰੋਡ ਤੱਕ ਕੁਰਾਨ ਸ਼ਰੀਫ ਦੇ ਪੱਤਰਿਆਂ ਦੀ ਬੇਅਦਬੀ ਕਰਕੇ ਸਿੱਟੇ ਸੀਗੇ। ਉਸ ਤੋਂ ਬਾਅਦ ਸ਼ਹਿਰ ਦੇ ਵਿੱਚ ਤਣਾਅ ਹੋ ਗਿਆ ਸੀ। ਮੈਂ ਵੀ ਮੌਕੇ ਤੇ ਉਸ ਟਾਈਮ ਮੈਂ ਇਹਨਾਂ ਨੂੰ ਸਾਰਾ ਇਹ ਕਾਰਵਾਈ ਇਹਨਾਂ ਦੀ ਆਪਣੀ ਅੱਖੀਂ ਵੇਖੀ ਸੀਗੀ। ਪੁਲਿਸ ਨੂੰ ਮੈਂ ਇਨਫੋਰਮ ਕਰਿਆ, ਪੁਲਿਸ ਨੇ ਉਹਦੀ ਮੁਕੱਦਮਾ ਦਰਜ ਕਰਕੇ ਉਹਦੀ ਤਫਤੀਸ਼ ਕੀਤੀ ਤੇ ਪੁਲਿਸ ਨੇ ਤਫਤੀਸ਼ ਬੜੀ ਬਾਰੀਕੀ ਨਾਲ ਕੀਤੀ ਤੇ ਮੁਲਜ਼ਮਾਂ ਨੂੰ ਜਾ ਕੇ, ਜੋ ਐਕਚੁਅਲੀ ਮੁਲਜ਼ਮ ਸੀ, ਜਾ ਕੇ ਉਹਨਾਂ ਨੂੰ ਉਹਦੇ ਅਰੈਸਟ ਪਾਏ।
ਇਹਦੇ 'ਚ ਇੱਕ ਆਮ ਆਦਮੀ ਪਾਰਟੀ ਦੇ ਦਿੱਲੀ ਰੋਹਿਣੀ ਤੋਂ ਵਿਧਾਇਕ ਵੀ ਸੀ ਨਰੇਸ਼ ਯਾਦਵ।
ਨਰੇਸ਼ ਯਾਦਵ ਇਸ ਸਾਜ਼ਿਸ਼ ਦੇ ਵਿੱਚ ਨੇ, ਉਹਨਾਂ ਨੇ ਇੱਕ ਆਪਣੀ ਸਟੇਟਮੈਂਟ ਦਿੱਤੀ ਸੀ ਮੈਜਿਸਟ੍ਰੇਟ ਦੇ ਅੱਗੇ। ਜਿਹੜਾ ਮੁੱਖ ਸਾਜ਼ਿਸ਼ਕਰਤਾ, ਮੁੱਖ ਦੋਸ਼ੀ ਆ ਵਿਜੇ ਕੁਮਾਰ, ਉਹਨਾਂ ਨੇ ਮੈਜਿਸਟ੍ਰੇਟ ਦੇ ਅੱਗੇ ਦਿੱਤੀ ਸੀ ਕਿ ਸਾਡੇ ਇਸ ਕੰਮ ਦੇ ਵਿੱਚ ਨਰੇਸ਼ ਯਾਦਵ ਸ਼ਾਮਲ ਹੈ ਤੇ ਅਸੀਂ ਉਹਦੀ ਸਹਿ ਦੇ ਨਾਲ ਇਹ ਕੰਮ ਕੀਤਾ ਹੈ।
ਇਹ ਬਰੀ ਵੀ ਹੋ ਗਏ ਸੀ ਸੰਗਰੂਰ ਕੋਰਟ ਤੋਂ?
ਹਾਂ, ਪਹਿਲਾਂ ਸੰਗਰੂਰ ਤੋਂ ਸੀਜੀਐਮ ਕੋਰਟ ਤੋਂ ਪਹਿਲਾਂ ਦੋ ਮੁਲਜ਼ਮ ਬਰੀ ਹੋ ਗਏ ਸੀਗੇ। ਉਸ ਦੀ ਫਿਰ ਅਪੀਲ ਚੱਲਦੀ ਸੀ ਕਿ ਅਪੀਲ ਦਾ ਫੈਸਲਾ
ਜਿਹੜੀ ਸਜ਼ਾ ਹੋਈ ਸੀ ਉਹ ਕਿਹਨੂੰ ਕਿਹਨੂੰ ਹੋਈ ਸੀ ਪਹਿਲਾਂ?
ਸਜ਼ਾ ਹੋਈ ਥੀ ਪਹਿਲਾਂ ਵਿਜੇ ਕੁਮਾਰ ਨੂੰ ਤੇ ਗੌਰਵ ਨੂੰ ਸਜ਼ਾ ਹੋਈ ਥੀ 2-2 ਸਾਲ ਦੀ, ਤੇ ਨੰਦ ਕਿਸ਼ੋਰ ਤੇ ਨਰੇਸ਼ ਯਾਦਵ ਉਹਦੇ ਵਿੱਚ ਬਰੀ ਹੋ ਗਏ ਸੀਗੇ। ਉਸ ਤੋਂ ਬਾਅਦ ਅਪੀਲ ਫਾਈਲ ਹੋਈ, ਅਪੀਲ ਦਾ ਫੈਸਲਾ ਹੋਇਆ ਹੈ। ਅਪੀਲ ਦੇ ਵਿੱਚ ਪਹਿਲੇ ਦੋ ਜਿਹੜੇ ਸਜ਼ਾ ਹੋਈ ਥੀ ਵਿਜੇ ਕੁਮਾਰ ਤੇ ਗੌਰਵ ਨੂੰ, ਉਹ ਤਾਂ ਬਹਾਲ ਰੱਖਤੀ, ਉਸ ਦੇ ਨਾਲ ਅਪਹੈਲਡ ਕਰਤੀ। ਉਸ ਦੇ ਨਾਲ ਹੀ ਨਰੇਸ਼ ਯਾਦਵ ਨੂੰ ਵੀ ਦੋਸ਼ੀ ਕਰਾਰ ਦਿੱਤਾ, ਜਿਹਦੀ ਕਿ ਸਜ਼ਾ ਦਾ ਫੈਸਲਾ ਅੱਜ ਜੱਜ ਸਾਹਿਬ ਨੇ ਕਰਨਾ ਹੈ।
ਇਹ ਤੁਸੀਂ ਸ਼ਿਕਾਇਤ ਕਰਤਾ ਹੋ ਬੜਾ, ਇਹ ਪਵਿੱਤਰ ਕੁਰਾਨ ਦੀ ਬੇਅਦਬੀ ਹੋਈ ਹੈ, ਉਹਦੇ 'ਚ ਅੱਜ ਸਜ਼ਾ ਮਿਲੇ, ਤੁਹਾਨੂੰ ਕਿਵੇਂ ਲੱਗਦਾ, ਕੀ ਕਹਿਣਾ ਚਾਹੋਗੇ?
ਬੜੇ ਸੰਤੁਸ਼ਟ ਹਾਂ ਕਿ ਹਾਂ, ਕਾਨੂੰਨ ਨੇ ਆਪਣਾ ਕੰਮ ਕਰਿਆ, ਕਾਨੂੰਨ ਨੇ ਇਨਸਾਫ ਕੀਤਾ ਹੈ। ਬੜਾ ਸੰਤੁਸ਼ਟ ਹਾਂ। ਮਲੇਰਕੋਟਲਾ ਸ਼ਹਿਰ ਦੇ ਵਿੱਚ ਜਦ ਤੋਂ ਇਹ ਖਬਰ ਗਈ ਹੈ ਇਲਾਕੇ ਦੇ ਵਿੱਚ, ਪਿੰਡਾਂ ਦੇ ਵਿੱਚ ਲੋਕ ਬੜੇ ਕਾਨੂੰਨ ਦਾ ਸਤਿਕਾਰ ਹੋਰ ਵਧਿਆ ਹੈ ਕਿ ਹਾਂ, ਕਾਨੂੰਨ ਨੇ ਆਪਣਾ ਕੰਮ ਕਰਿਆ।
Wishav Warta ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। 2016 ਦੇ ਵਿੱਚ ਮਲੇਰਕੋਟਲਾ ਦੇ ਖੰਨਾ ਰੋਡ ਤੇ ਇੱਕ ਬੜੀ ਮੰਦਭਾਗੀ ਘਟਨਾ ਘਟੀ ਸੀ, ਜਿਸ ਦੇ ਵਿੱਚ ਪਵਿੱਤਰ ਸ਼੍ਰੀ ਕੁਰਾਨ ਸ਼ਰੀਫ ਦੇ ਅੰਗਾਂ ਦੀ ਬੇਅਦਬੀ ਕੀਤੀ ਗਈ ਸੀ। ਇਸ ਤੋਂ ਬਾਅਦ ਮਲੇਰਕੋਟਲਾ ਦੇ ਵਿੱਚ ਧਾਰਮਿਕ ਸਦਭਾਵਨਾ ਨੂੰ ਠੇਸ ਪਹੁੰਚੀ ਸੀ, ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਵੀ ਆਹਤ ਹੋਈਆਂ ਸੀ। ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਗਈ ਸੀ ਤੇ ਚਾਰ ਲੋਕਾਂ ਦੀ ਗ੍ਰਿਫਤਾਰੀ ਇਸ ਮਾਮਲੇ ਦੇ ਵਿੱਚ ਕੀਤੀ ਗਈ ਸੀ। ਇਹਨਾਂ ਚਾਰ ਲੋਕਾਂ ਵਿੱਚੋਂ ਇੱਕ ਵਿਅਕਤੀ ਦਿੱਲੀ ਦਾ ਉਸ ਵੇਲੇ ਦਾ ਵਿਧਾਇਕ ਸੀ, ਜਿਸ ਦਾ ਨਾਮ ਨਰੇਸ਼ ਯਾਦਵ ਸੀ। ਸਬੂਤਾਂ ਦੀ ਘਾਟ ਦੇ ਵਿੱਚ ਨਰੇਸ਼ ਯਾਦਵ ਨੂੰ ਬਰੀ ਕਰ ਦਿੱਤਾ ਗਿਆ ਸੀ, ਪਰ ਹੁਣ ਇਸ ਮਾਮਲੇ ਦੇ ਵਿੱਚ ਦੁਬਾਰਾ ਅਪੀਲ ਕੀਤੀ ਗਈ ਸੀ ਮੁੰਸ਼ੀ ਅਸ਼ਰਫ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਦੁਬਾਰਾ ਤੋਂ ਸੈਸ਼ਨ ਕੋਰਟ ਵੱਲੋਂ ਸੁਣਵਾਈ ਕੀਤੀ ਗਈ ਤੇ ਨਰੇਸ਼ ਯਾਦਵ ਨੂੰ ਇਸ ਮਾਮਲੇ ਦੇ ਵਿੱਚ ਦੋਸ਼ੀ ਮੰਨਿਆ ਗਿਆ ਹੈ ਤੇ ਹੁਣ ਇਸ ਮਾਮਲੇ ਦੇ ਵਿੱਚ ਨਰੇਸ਼ ਯਾਦਵ ਨੂੰ ਸਜ਼ਾ ਸੁਣਾਈ ਜਾਵੇਗੀ। ਮਲੇਰਕੋਟਲਾ ਦੀ ਜੇਲ੍ਹ ਦੇ ਵਿੱਚ ਨਰੇਸ਼ ਯਾਦਵ ਬੰਦ ਹੈ ਤੇ ਹੁਣ ਸਭ ਦੀ ਨਜ਼ਰ ਇਸ ਗੱਲ ਤੇ ਰਹੇਗੀ ਕਿ ਉਸ ਨੂੰ ਕੀ ਸਜ਼ਾ ਸੁਣਾਈ ਜਾਂਦੀ ਹੈ।
ਖੰਨਾ ਰੋਡ ਤੇ ਕੁਰਾਨ ਸ਼ਰੀਫ ਪਵਿੱਤਰ ਦੀ ਜੋ ਬੇਅਦਬੀ ਹੋਈ ਹੈ।
ਹਾਂਜੀ ਹਾਂ, ਇਹ ਮਲੇਰਕੋਟਲਾ ਸ਼ਹਿਰ ਦੇ ਵਿੱਚ ਦੰਗੇ ਭੜਕਾਉਣ ਵਾਸਤੇ ਇੱਕ ਸਾਜ਼ਿਸ਼ ਦੇ ਤਹਿਤ ਇਹਨਾਂ ਨੇ ਵਿਜੇ ਕੁਮਾਰ ਤੇ ਉਹਦਾ ਸਾਥੀ ਗੌਰਵ ਨੰਦ ਕਿਸ਼ੋਰ, ਇਹਨਾਂ ਨੇ ਇੱਕ ਸਾਜ਼ਿਸ਼ ਦੇ ਤਹਿਤ ਮਲੇਰਕੋਟਲੇ ਜਰਗ ਚੌਂਕ ਤੋਂ ਲੈ ਕੇ ਖੰਨਾ ਰੋਡ ਤੱਕ ਕੁਰਾਨ ਸ਼ਰੀਫ ਦੇ ਪੱਤਰਿਆਂ ਦੀ ਬੇਅਦਬੀ ਕਰਕੇ ਸਿੱਟੇ ਸੀਗੇ। ਉਸ ਤੋਂ ਬਾਅਦ ਸ਼ਹਿਰ ਦੇ ਵਿੱਚ ਤਣਾਅ ਹੋ ਗਿਆ ਸੀ। ਮੈਂ ਵੀ ਮੌਕੇ ਤੇ ਉਸ ਟਾਈਮ ਮੈਂ ਇਹਨਾਂ ਨੂੰ ਸਾਰਾ ਇਹ ਕਾਰਵਾਈ ਇਹਨਾਂ ਦੀ ਆਪਣੀ ਅੱਖੀਂ ਵੇਖੀ ਸੀਗੀ। ਪੁਲਿਸ ਨੂੰ ਮੈਂ ਇਨਫੋਰਮ ਕਰਿਆ, ਪੁਲਿਸ ਨੇ ਉਹਦੀ ਮੁਕੱਦਮਾ ਦਰਜ ਕਰਕੇ ਉਹਦੀ ਤਫਤੀਸ਼ ਕੀਤੀ ਤੇ ਪੁਲਿਸ ਨੇ ਤਫਤੀਸ਼ ਬੜੀ ਬਾਰੀਕੀ ਨਾਲ ਕੀਤੀ ਤੇ ਮੁਲਜ਼ਮਾਂ ਨੂੰ ਜਾ ਕੇ, ਜੋ ਐਕਚੁਅਲੀ ਮੁਲਜ਼ਮ ਸੀ, ਜਾ ਕੇ ਉਹਨਾਂ ਨੂੰ ਉਹਦੇ ਅਰੈਸਟ ਪਾਏ।
ਇਹਦੇ ਚ ਇੱਕ ਆਮ ਆਦਮੀ ਪਾਰਟੀ ਦੇ ਦਿੱਲੀ ਰੋਹਿਣੀ ਤੋਂ ਵਿਧਾਇਕ ਵੀ ਸੀ ਨਰੇਸ਼ ਯਾਦਵ।
ਨਰੇਸ਼ ਯਾਦਵ ਇਸ ਸਾਜ਼ਿਸ਼ ਦੇ ਵਿੱਚ ਨੇ, ਉਹਨਾਂ ਨੇ ਇੱਕ ਆਪਣੀ ਸਟੇਟਮੈਂਟ ਦਿੱਤੀ ਸੀ ਮੈਜਿਸਟ੍ਰੇਟ ਦੇ ਅੱਗੇ। ਜਿਹੜਾ ਮੁੱਖ ਸਾਜ਼ਿਸ਼ਕਰਤਾ, ਮੁੱਖ ਦੋਸ਼ੀ ਆ ਵਿਜੇ ਕੁਮਾਰ, ਉਹਨਾਂ ਨੇ ਮੈਜਿਸਟ੍ਰੇਟ ਦੇ ਅੱਗੇ ਦਿੱਤੀ ਸੀ ਕਿ ਸਾਡੇ ਇਸ ਕੰਮ ਦੇ ਵਿੱਚ ਨਰੇਸ਼ ਯਾਦਵ ਸ਼ਾਮਲ ਹੈ ਤੇ ਅਸੀਂ ਉਹਦੀ ਸਹਿ ਦੇ ਨਾਲ ਇਹ ਕੰਮ ਕੀਤਾ ਹੈ।
ਇਹ ਬਰੀ ਵੀ ਹੋ ਗਏ ਸੀ ਸੰਗਰੂਰ ਕੋਰਟ ਤੋਂ?
ਹਾਂ, ਪਹਿਲਾਂ ਸੰਗਰੂਰ ਤੋਂ ਸੀਜੀਐਮ ਕੋਰਟ ਤੋਂ ਪਹਿਲਾਂ ਦੋ ਮੁਲਜ਼ਮ ਬਰੀ ਹੋ ਗਏ ਸੀਗੇ। ਉਸ ਦੀ ਫਿਰ ਅਪੀਲ ਚੱਲਦੀ ਸੀ ਕਿ ਅਪੀਲ ਦਾ ਫੈਸਲਾ
ਜਿਹੜੀ ਸਜ਼ਾ ਹੋਈ ਸੀ ਉਹ ਕਿਹਨੂੰ ਕਿਹਨੂੰ ਹੋਈ ਸੀ ਪਹਿਲਾਂ?
ਸਜ਼ਾ ਹੋਈ ਥੀ ਪਹਿਲਾਂ ਵਿਜੇ ਕੁਮਾਰ ਨੂੰ ਤੇ ਗੌਰਵ ਨੂੰ ਸਜ਼ਾ ਹੋਈ ਥੀ 2-2 ਸਾਲ ਦੀ, ਤੇ ਨੰਦ ਕਿਸ਼ੋਰ ਤੇ ਨਰੇਸ਼ ਯਾਦਵ ਉਹਦੇ ਵਿੱਚ ਬਰੀ ਹੋ ਗਏ ਸੀਗੇ। ਉਸ ਤੋਂ ਬਾਅਦ ਅਪੀਲ ਫਾਈਲ ਹੋਈ, ਅਪੀਲ ਦਾ ਫੈਸਲਾ ਹੋਇਆ ਹੈ। ਅਪੀਲ ਦੇ ਵਿੱਚ ਪਹਿਲੇ ਦੋ ਜਿਹੜੇ ਸਜ਼ਾ ਹੋਈ ਥੀ ਵਿਜੇ ਕੁਮਾਰ ਤੇ ਗੌਰਵ ਨੂੰ, ਉਹ ਤਾਂ ਬਹਾਲ ਰੱਖਤੀ, ਉਸ ਦੇ ਨਾਲ ਅਪਹੈਲਡ ਕਰਤੀ। ਉਸ ਦੇ ਨਾਲ ਹੀ ਨਰੇਸ਼ ਯਾਦਵ ਨੂੰ ਵੀ ਦੋਸ਼ੀ ਕਰਾਰ ਦਿੱਤਾ, ਜਿਹਦੀ ਕਿ ਸਜ਼ਾ ਦਾ ਫੈਸਲਾ ਅੱਜ ਜੱਜ ਸਾਹਿਬ ਨੇ ਕਰਨਾ ਹੈ।
ਇਹ ਤੁਸੀਂ ਸ਼ਿਕਾਇਤ ਕਰਤਾ ਹੋ ਬੜਾ, ਇਹ ਪਵਿੱਤਰ ਕੁਰਾਨ ਦੀ ਬੇਅਦਬੀ ਹੋਈ ਹੈ, ਉਹਦੇ ਚ ਅੱਜ ਸਜ਼ਾ ਮਿਲੇ, ਤੁਹਾਨੂੰ ਕਿਵੇਂ ਲੱਗਦਾ ਹੈ, ਕੀ ਕਹਿਣਾ ਚਾਹੋਗੇ?
ਬੜੇ ਸੰਤੁਸ਼ਟ ਹਾਂ ਕਿ ਹਾਂ, ਕਾਨੂੰਨ ਨੇ ਆਪਣਾ ਕੰਮ ਕਰਿਆ, ਕਾਨੂੰਨ ਨੇ ਇਨਸਾਫ ਕੀਤਾ ਹੈ। ਬੜਾ ਸੰਤੁਸ਼ਟ ਹਾਂ। ਮਲੇਰਕੋਟਲਾ ਸ਼ਹਿਰ ਦੇ ਵਿੱਚ ਜਦ ਤੋਂ ਇਹ ਖਬਰ ਗਈ ਹੈ ਇਲਾਕੇ ਦੇ ਵਿੱਚ, ਪਿੰਡਾਂ ਦੇ ਵਿੱਚ ਲੋਕ ਬੜੇ ਕਾਨੂੰਨ ਦਾ ਸਤਿਕਾਰ ਹੋਰ ਵਧਿਆ ਹੈ ਕਿ ਹਾਂ, ਕਾਨੂੰਨ ਨੇ ਆਪਣਾ ਕੰਮ ਕਰਿਆ।
ਵਿਸ਼ਵ ਵਾਰਤਾ ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। 2016 ਦੇ ਵਿੱਚ ਮਲੇਰਕੋਟਲਾ ਦੇ ਖੰਨਾ ਰੋਡ ਤੇ ਇੱਕ ਬੜੀ ਮੰਦਭਾਗੀ ਘਟਨਾ ਘਟੀ ਸੀ, ਜਿਸ ਦੇ ਵਿੱਚ ਪਵਿੱਤਰ ਸ਼੍ਰੀ ਕੁਰਾਨ ਸ਼ਰੀਫ ਦੇ ਅੰਗਾਂ ਦੀ ਬੇਅਦਬੀ ਕੀਤੀ ਗਈ ਸੀ। ਇਸ ਤੋਂ ਬਾਅਦ ਮਲੇਰਕੋਟਲਾ ਦੇ ਵਿੱਚ ਧਾਰਮਿਕ ਸਦਭਾਵਨਾ ਨੂੰ ਠੇਸ ਪਹੁੰਚੀ ਸੀ, ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਵੀ ਆਹਤ ਹੋਈਆਂ ਸੀ। ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਗਈ ਸੀ ਤੇ 4 ਲੋਕਾਂ ਦੀ ਗ੍ਰਿਫਤਾਰੀ ਇਸ ਮਾਮਲੇ ਦੇ ਵਿੱਚ ਕੀਤੀ ਗਈ ਸੀ। ਇਹਨਾਂ 4 ਲੋਕਾਂ ਵਿੱਚੋਂ ਇੱਕ ਵਿਅਕਤੀ ਦਿੱਲੀ ਦਾ ਉਸ ਵੇਲੇ ਦਾ ਵਿਧਾਇਕ ਸੀ, ਜਿਸ ਦਾ ਨਾਮ ਨਰੇਸ਼ ਯਾਦਵ ਸੀ। ਸਬੂਤਾਂ ਦੀ ਘਾਟ ਦੇ ਵਿੱਚ ਨਰੇਸ਼ ਯਾਦਵ ਨੂੰ ਬਰੀ ਕਰ ਦਿੱਤਾ ਗਿਆ ਸੀ, ਪਰ ਹੁਣ ਇਸ ਮਾਮਲੇ ਦੇ ਵਿੱਚ ਦੁਬਾਰਾ ਅਪੀਲ ਕੀਤੀ ਗਈ ਸੀ ਮੁੰਸ਼ੀ ਅਸ਼ਰਫ ਦੇ ਵੱਲੋਂ। ਇਸ ਮਾਮਲੇ ਦੇ ਵਿੱਚ ਦੁਬਾਰਾ ਤੋਂ ਸੈਸ਼ਨ ਕੋਰਟ ਵੱਲੋਂ ਸੁਣਵਾਈ ਕੀਤੀ ਗਈ ਤੇ ਨਰੇਸ਼ ਯਾਦਵ ਨੂੰ ਇਸ ਮਾਮਲੇ ਦੇ ਵਿੱਚ ਦੋਸ਼ੀ ਮੰਨਿਆ ਗਿਆ ਹੈ ਤੇ ਹੁਣ ਇਸ ਮਾਮਲੇ ਦੇ ਵਿੱਚ ਨਰੇਸ਼ ਯਾਦਵ ਨੂੰ ਸਜ਼ਾ ਸੁਣਾਈ ਜਾਵੇਗੀ। ਮਲੇਰਕੋਟਲਾ ਦੀ ਜੇਲ੍ਹ ਦੇ ਵਿੱਚ ਨਰੇਸ਼ ਯਾਦਵ ਬੰਦ ਹੈ ਤੇ ਹੁਣ ਸਭ ਦੀ ਨਜ਼ਰ ਇਸ ਗੱਲ ਤੇ ਰਹੇਗੀ ਕਿ ਉਸ ਨੂੰ ਕੀ ਸਜ਼ਾ ਸੁਣਾਈ ਜਾਂਦੀ ਹੈ।
ਖੰਨਾ ਰੋਡ ਤੇ ਕੁਰਾਨ ਸ਼ਰੀਫ ਪਵਿੱਤਰ ਦੀ ਜੋ ਬੇਅਦਬੀ ਹੋਈ ਹੈ।
ਹਾਂਜੀ ਹਾਂ, ਇਹ ਮਲੇਰਕੋਟਲਾ ਸ਼ਹਿਰ ਦੇ ਵਿੱਚ ਦੰਗੇ ਭੜਕਾਉਣ ਵਾਸਤੇ ਇੱਕ ਸਾਜ਼ਿਸ਼ ਦੇ ਤਹਿਤ ਇਹਨਾਂ ਨੇ ਵਿਜੇ ਕੁਮਾਰ ਤੇ ਉਹਦਾ ਸਾਥੀ ਗੌਰਵ ਨੰਦ ਕਿਸ਼ੋਰ, ਇਹਨਾਂ ਨੇ ਇੱਕ ਸਾਜ਼ਿਸ਼ ਦੇ ਤਹਿਤ ਮਲੇਰਕੋਟਲੇ ਜਰਗ ਚੌਂਕ ਤੋਂ ਲੈ ਕੇ ਖੰਨਾ ਰੋਡ ਤੱਕ ਕੁਰਾਨ ਸ਼ਰੀਫ ਦੇ ਪੱਤਰਿਆਂ ਦੀ ਬੇਅਦਬੀ ਕਰਕੇ ਸਿੱਟੇ ਸੀਗੇ। ਉਸ ਤੋਂ ਬਾਅਦ ਸ਼ਹਿਰ ਦੇ ਵਿੱਚ ਤਣਾਅ ਹੋ ਗਿਆ ਸੀ। ਮੈਂ ਵੀ ਮੌਕੇ ਤੇ ਉਸ ਟਾਈਮ ਮੈਂ ਇਹਨਾਂ ਨੂੰ ਸਾਰਾ ਇਹ ਕਾਰਵਾਈ ਇਹਨਾਂ ਦੀ ਆਪਣੀ ਅੱਖੀਂ ਵੇਖੀ ਸੀਗੀ। ਪੁਲਿਸ ਨੂੰ ਮੈਂ ਇਨਫੋਰਮ ਕਰਿਆ, ਪੁਲਿਸ ਨੇ ਉਹਦੀ ਮੁਕੱਦਮਾ ਦਰਜ ਕਰਕੇ ਉਹਦੀ ਤਫਤੀਸ਼ ਕੀਤੀ ਤੇ ਪੁਲਿਸ ਨੇ ਤਫਤੀਸ਼ ਬੜੀ ਬਾਰੀਕੀ ਨਾਲ ਕੀਤੀ ਤੇ ਮੁਲਜ਼ਮਾਂ ਨੂੰ ਜਾ ਕੇ, ਜੋ ਐਕਚੁਅਲੀ ਮੁਲਜ਼ਮ ਸੀ, ਜਾ ਕੇ ਉਹਨਾਂ ਨੂੰ ਉਹਦੇ ਅਰੈਸਟ ਪਾਏ।
ਇਹਦੇ 'ਚ ਇੱਕ ਆਮ ਆਦਮੀ ਪਾਰਟੀ ਦੇ ਦਿੱਲੀ ਰੋਹਿਣੀ ਤੋਂ ਵਿਧਾਇਕ ਵੀ ਸੀ ਨਰੇਸ਼ ਯਾਦਵ।
ਨਰੇਸ਼ ਯਾਦਵ ਇਸ ਸਾਜ਼ਿਸ਼ ਦੇ ਵਿੱਚ ਨੇ, ਉਹਨਾਂ ਨੇ ਇੱਕ ਆਪਣੀ ਸਟੇਟਮੈਂਟ ਦਿੱਤੀ ਸੀ ਮੈਜਿਸਟ੍ਰੇਟ ਦੇ ਅੱਗੇ। ਜਿਹੜਾ ਮੁੱਖ ਸਾਜ਼ਿਸ਼ਕਰਤਾ, ਮੁੱਖ ਦੋਸ਼ੀ ਆ ਵਿਜੇ ਕੁਮਾਰ, ਉਹਨਾਂ ਨੇ ਮੈਜਿਸਟ੍ਰੇਟ ਦੇ ਅੱਗੇ ਦਿੱਤੀ ਸੀ ਕਿ ਸਾਡੇ ਇਸ ਕੰਮ ਦੇ ਵਿੱਚ ਨਰੇਸ਼ ਯਾਦਵ ਸ਼ਾਮਲ ਹੈ ਤੇ ਅਸੀਂ ਉਹਦੀ ਸਹਿ ਦੇ ਨਾਲ ਇਹ ਕੰਮ ਕੀਤਾ ਹੈ।
ਇਹ ਬਰੀ ਵੀ ਹੋ ਗਏ ਸੀ ਸੰਗਰੂਰ ਕੋਰਟ ਤੋਂ?
ਹਾਂ, ਪਹਿਲਾਂ ਸੰਗਰੂਰ ਤੋਂ ਸੀਜੀਐਮ ਕੋਰਟ ਤੋਂ ਪਹਿਲਾਂ ਦੋ ਮੁਲਜ਼ਮ ਬਰੀ ਹੋ ਗਏ ਸੀਗੇ। ਉਸ ਦੀ ਫਿਰ ਅਪੀਲ ਚੱਲਦੀ ਸੀ ਕਿ ਅਪੀਲ ਦਾ ਫੈਸਲਾ
ਜਿਹੜੀ ਸਜ਼ਾ ਹੋਈ ਸੀ ਉਹ ਕਿਹਨੂੰ ਕਿਹਨੂੰ ਹੋਈ ਸੀ ਪਹਿਲਾਂ?
ਸਜ਼ਾ ਹੋਈ ਥੀ ਪਹਿਲਾਂ ਵਿਜੇ ਕੁਮਾਰ ਨੂੰ ਤੇ ਗੌਰਵ ਨੂੰ ਸਜ਼ਾ ਹੋਈ ਥੀ 2-2 ਸਾਲ ਦੀ, ਤੇ ਨੰਦ ਕਿਸ਼ੋਰ ਤੇ ਨਰੇਸ਼ ਯਾਦਵ ਉਹਦੇ ਵਿੱਚ ਬਰੀ ਹੋ ਗਏ ਸੀਗੇ। ਉਸ ਤੋਂ ਬਾਅਦ ਅਪੀਲ ਫਾਈਲ ਹੋਈ, ਅਪੀਲ ਦਾ ਫੈਸਲਾ ਹੋਇਆ ਹੈ। ਅਪੀਲ ਦੇ ਵਿੱਚ ਪਹਿਲੇ ਦੋ ਜਿਹੜੇ ਸਜ਼ਾ ਹੋਈ ਥੀ ਵਿਜੇ ਕੁਮਾਰ ਤੇ ਗੌਰਵ ਨੂੰ, ਉਹ ਤਾਂ ਬਹਾਲ ਰੱਖਤੀ, ਉਸ ਦੇ ਨਾਲ ਅਪਹੈਲਡ ਕਰਤੀ। ਉਸ ਦੇ ਨਾਲ ਹੀ ਨਰੇਸ਼ ਯਾਦਵ ਨੂੰ ਵੀ ਦੋਸ਼ੀ ਕਰਾਰ ਦਿੱਤਾ, ਜਿਹਦੀ ਕਿ ਸਜ਼ਾ ਦਾ ਫੈਸਲਾ ਅੱਜ ਜੱਜ ਸਾਹਿਬ ਨੇ ਕਰਨਾ ਹੈ।
ਇਹ ਤੁਸੀਂ ਸ਼ਿਕਾਇਤ ਕਰਤਾ ਹੋ ਬੜਾ, ਇਹ ਪਵਿੱਤਰ ਕੁਰਾਨ ਦੀ ਬੇਅਦਬੀ ਹੋਈ ਹੈ, ਉਹਦੇ 'ਚ ਅੱਜ ਸਜ਼ਾ ਮਿਲੇ, ਤੁਹਾਨੂੰ ਕਿਵੇਂ ਲੱਗਦਾ ਹੈ, ਕੀ ਕਹਿਣਾ ਚਾਹੋਗੇ?
ਬੜੇ ਸੰਤੁਸ਼ਟ ਹਾਂ ਕਿ ਹਾਂ, ਕਾਨੂੰਨ ਨੇ ਆਪਣਾ ਕੰਮ ਕਰਿਆ, ਕਾਨੂੰਨ ਨੇ ਇਨਸਾਫ ਕੀਤਾ ਹੈ। ਬੜਾ ਸੰਤੁਸ਼ਟ ਹਾਂ। ਮਲੇਰਕੋਟਲਾ ਸ਼ਹਿਰ ਦੇ ਵਿੱਚ ਜਦ ਤੋਂ ਇਹ ਖਬਰ ਗਈ ਹੈ ਇਲਾਕੇ ਦੇ ਵਿੱਚ, ਪਿੰਡਾਂ ਦੇ ਵਿੱਚ ਲੋਕ ਬੜੇ ਕਾਨੂੰਨ ਦਾ ਸਤਿਕਾਰ ਹੋਰ ਵਧਿਆ ਹੈ ਕਿ ਹਾਂ, ਕਾਨੂੰਨ ਨੇ ਆਪਣਾ ਕੰਮ ਕਰਿਆ।
ਵਿਸ਼ਵ ਵਾਰਤਾ ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। 2016 ਦੇ ਵਿੱਚ ਮਲੇਰਕੋਟਲਾ ਦੇ ਖੰਨਾ ਰੋਡ ਤੇ ਇੱਕ ਬੜੀ ਮੰਦਭਾਗੀ ਘਟਨਾ ਘਟੀ ਸੀ, ਜਿਸ ਦੇ ਵਿੱਚ ਪਵਿੱਤਰ ਸ਼੍ਰੀ ਕੁਰਾਨ ਸ਼ਰੀਫ ਦੇ ਅੰਗਾਂ ਦੀ ਬੇਅਦਬੀ ਕੀਤੀ ਗਈ ਸੀ। ਇਸ ਤੋਂ ਬਾਅਦ ਮਲੇਰਕੋਟਲਾ ਦੇ ਵਿੱਚ ਧਾਰਮਿਕ ਸਦਭਾਵਨਾ ਨੂੰ ਠੇਸ ਪਹੁੰਚੀ ਸੀ, ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਵੀ ਆਹਤ ਹੋਈਆਂ ਸੀ। ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਗਈ ਸੀ ਤੇ 4 ਲੋਕਾਂ ਦੀ ਗ੍ਰਿਫਤਾਰੀ ਇਸ ਮਾਮਲੇ ਦੇ ਵਿੱਚ ਕੀਤੀ ਗਈ ਸੀ। ਇਹਨਾਂ 4 ਲੋਕਾਂ ਵਿੱਚੋਂ ਇੱਕ ਵਿਅਕਤੀ ਦਿੱਲੀ ਦਾ ਉਸ ਵੇਲੇ ਦਾ ਵਿਧਾਇਕ ਸੀ, ਜਿਸ ਦਾ ਨਾਮ ਨਰੇਸ਼ ਯਾਦਵ ਸੀ। ਸਬੂਤਾਂ ਦੀ ਘਾਟ ਦੇ ਵਿੱਚ ਨਰੇਸ਼ ਯਾਦਵ ਨੂੰ ਬਰੀ ਕਰ ਦਿੱਤਾ ਗਿਆ ਸੀ, ਪਰ ਹੁਣ ਇਸ ਮਾਮਲੇ ਦੇ ਵਿੱਚ ਦੁਬਾਰਾ ਅਪੀਲ ਕੀਤੀ ਗਈ ਸੀ ਮੁੰਸ਼ੀ ਅਸ਼ਰਫ ਦੇ ਵੱਲੋਂ। ਇਸ ਮਾਮਲੇ ਦੇ ਵਿੱਚ ਦੁਬਾਰਾ ਤੋਂ ਸੈਸ਼ਨ ਕੋਰਟ ਵੱਲੋਂ ਸੁਣਵਾਈ ਕੀਤੀ ਗਈ ਤੇ ਨਰੇਸ਼ ਯਾਦਵ ਨੂੰ ਇਸ ਮਾਮਲੇ ਦੇ ਵਿੱਚ ਦੋਸ਼ੀ ਮੰਨਿਆ ਗਿਆ ਹੈ ਤੇ ਹੁਣ ਇਸ ਮਾਮਲੇ ਦੇ ਵਿੱਚ ਨਰੇਸ਼ ਯਾਦਵ ਨੂੰ ਸਜ਼ਾ ਸੁਣਾਈ ਜਾਵੇਗੀ। ਮਲੇਰਕੋਟਲਾ ਦੀ ਜੇਲ੍ਹ ਦੇ ਵਿੱਚ ਨਰੇਸ਼ ਯਾਦਵ ਬੰਦ ਹੈ ਤੇ ਹੁਣ ਸਭ ਦੀ ਨਜ਼ਰ ਇਸ ਗੱਲ ਤੇ ਰਹੇਗੀ ਕਿ ਉਸ ਨੂੰ ਕੀ ਸਜ਼ਾ ਸੁਣਾਈ ਜਾਂਦੀ ਹੈ।
ਖੰਨਾ ਰੋਡ ਤੇ ਕੁਰਾਨ ਸ਼ਰੀਫ ਪਵਿੱਤਰ ਦੀ ਜੋ ਬੇਅਦਬੀ ਹੋਈ ਹੈ।
ਹਾਂਜੀ ਹਾਂ, ਇਹ ਮਲੇਰਕੋਟਲਾ ਸ਼ਹਿਰ ਦੇ ਵਿੱਚ ਦੰਗੇ ਭੜਕਾਉਣ ਵਾਸਤੇ ਇੱਕ ਸਾਜ਼ਿਸ਼ ਦੇ ਤਹਿਤ ਇਹਨਾਂ ਨੇ ਵਿਜੇ ਕੁਮਾਰ ਤੇ ਉਹਦਾ ਸਾਥੀ ਗੌਰਵ ਨੰਦ ਕਿਸ਼ੋਰ, ਇਹਨਾਂ ਨੇ ਇੱਕ ਸਾਜ਼ਿਸ਼ ਦੇ ਤਹਿਤ ਮਲੇਰਕੋਟਲੇ ਜਰਗ ਚੌਂਕ ਤੋਂ ਲੈ ਕੇ ਖੰਨਾ ਰੋਡ ਤੱਕ ਕੁਰਾਨ ਸ਼ਰੀਫ ਦੇ ਪੱਤਰਿਆਂ ਦੀ ਬੇਅਦਬੀ ਕਰਕੇ ਸਿੱਟੇ ਸੀਗੇ। ਉਸ ਤੋਂ ਬਾਅਦ ਸ਼ਹਿਰ ਦੇ ਵਿੱਚ ਤਣਾਅ ਹੋ ਗਿਆ ਸੀ। ਮੈਂ ਵੀ ਮੌਕੇ 'ਤੇ ਉਸ ਟਾਈਮ ਮੈਂ ਇਹਨਾਂ ਨੂੰ ਸਾਰਾ ਇਹ ਕਾਰਵਾਈ ਇਹਨਾਂ ਦੀ ਆਪਣੀ ਅੱਖੀਂ ਵੇਖੀ ਸੀਗੀ। ਪੁਲਿਸ ਨੂੰ ਮੈਂ ਇਨਫੋਰਮ ਕਰਿਆ, ਪੁਲਿਸ ਨੇ ਉਹਦੀ ਮੁਕੱਦਮਾ ਦਰਜ ਕਰਕੇ ਉਹਦੀ ਤਫਤੀਸ਼ ਕੀਤੀ ਤੇ ਪੁਲਿਸ ਨੇ ਤਫਤੀਸ਼ ਬੜੀ ਬਾਰੀਕੀ ਨਾਲ ਕੀਤੀ ਤੇ ਮੁਲਜ਼ਮਾਂ ਨੂੰ ਜਾ ਕੇ, ਜੋ ਐਕਚੁਅਲੀ ਮੁਲਜ਼ਮ ਸੀ, ਜਾ ਕੇ ਉਹਨਾਂ ਨੂੰ ਉਹਦੇ ਅਰੈਸਟ ਪਾਏ।
ਇਹਦੇ 'ਚ ਇੱਕ ਆਮ ਆਦਮੀ ਪਾਰਟੀ ਦੇ ਦਿੱਲੀ ਰੋਹਿਣੀ ਤੋਂ ਵਿਧਾਇਕ ਵੀ ਸੀ ਨਰੇਸ਼ ਯਾਦਵ।
ਨਰੇਸ਼ ਯਾਦਵ ਇਸ ਸਾਜ਼ਿਸ਼ ਦੇ ਵਿੱਚ ਨੇ, ਉਹ ਉਹਨਾਂ ਨੇ ਇੱਕ ਆਪਣੀ ਸਟੇਟਮੈਂਟ ਦਿੱਤੀ ਸੀ ਮੈਜਿਸਟ੍ਰੇਟ ਦੇ ਅੱਗੇ। ਜਿਹੜਾ ਮੁੱਖ ਸਾਜ਼ਿਸ਼ਕਰਤਾ, ਮੁੱਖ ਦੋਸ਼ੀ ਆ ਵਿਜੇ ਕੁਮਾਰ, ਉਹਨਾਂ ਨੇ ਮੈਜਿਸਟ੍ਰੇਟ ਦੇ ਅੱਗੇ ਦਿੱਤੀ ਸੀ ਕਿ ਸਾਡੇ ਇਸ ਕੰਮ ਦੇ ਵਿੱਚ ਨਰੇਸ਼ ਯਾਦਵ ਸ਼ਾਮਲ ਹੈ ਤੇ ਅਸੀਂ ਉਹਦੀ ਸਹਿ ਦੇ ਨਾਲ ਇਹ ਕੰਮ ਕੀਤਾ ਹੈ।
ਇਹ ਬਰੀ ਵੀ ਹੋ ਗਏ ਸੀ ਸੰਗਰੂਰ ਕੋਰਟ ਤੋਂ?
ਹਾਂ, ਪਹਿਲਾਂ ਸੰਗਰੂਰ ਤੋਂ ਸੀਜੀਐਮ ਕੋਰਟ ਤੋਂ ਪਹਿਲਾਂ ਦੋ ਮੁਲਜ਼ਮ ਬਰੀ ਹੋ ਗਏ ਸੀਗੇ। ਉਸ ਦੀ ਫਿਰ ਅਪੀਲ ਚੱਲਦੀ ਸੀ ਕਿ ਅਪੀਲ ਦਾ ਫੈਸਲਾ
ਜਿਹੜੀ ਸਜ਼ਾ ਹੋਈ ਸੀ ਉਹ ਕਿਹਨੂੰ ਕਿਹਨੂੰ ਹੋਈ ਸੀ ਪਹਿਲਾਂ?
ਸਜ਼ਾ ਹੋਈ ਥੀ ਪਹਿਲਾਂ ਵਿਜੇ ਕੁਮਾਰ ਨੂੰ ਤੇ ਗੌਰਵ ਨੂੰ ਸਜ਼ਾ ਹੋਈ ਥੀ 2-2 ਸਾਲ ਦੀ, ਤੇ ਨੰਦ ਕਿਸ਼ੋਰ ਤੇ ਨਰੇਸ਼ ਯਾਦਵ ਉਹਦੇ ਵਿੱਚ ਬਰੀ ਹੋ ਗਏ ਸੀਗੇ। ਉਸ ਤੋਂ ਬਾਅਦ ਅਪੀਲ ਫਾਈਲ ਹੋਈ, ਅਪੀਲ ਦਾ ਫੈਸਲਾ ਹੋਇਆ ਹੈ। ਅਪੀਲ ਦੇ ਵਿੱਚ ਪਹਿਲੇ ਦੋ ਜਿਹੜੇ ਸਜ਼ਾ ਹੋਈ ਥੀ ਵਿਜੇ ਕੁਮਾਰ ਤੇ ਗੌਰਵ ਨੂੰ, ਉਹ ਤਾਂ ਬਹਾਲ ਰੱਖਤੀ, ਉਸ ਦੇ ਨਾਲ ਅਪਹੈਲਡ ਕਰਤੀ। ਉਸ ਦੇ ਨਾਲ ਹੀ ਨਰੇਸ਼ ਯਾਦਵ ਨੂੰ ਵੀ ਦੋਸ਼ੀ ਕਰਾਰ ਦਿੱਤਾ, ਜਿਹਦੀ ਕਿ ਸਜ਼ਾ ਦਾ ਫੈਸਲਾ ਅੱਜ ਜੱਜ ਸਾਹਿਬ ਨੇ ਕਰਨਾ ਹੈ।
ਇਹ ਤੁਸੀਂ ਸ਼ਿਕਾਇਤ ਕਰਤਾ ਹੋ ਬੜਾ, ਇਹ ਪਵਿੱਤਰ ਕੁਰਾਨ ਦੀ ਬੇਅਦਬੀ ਹੋਈ ਹੈ, ਉਹਦੇ 'ਚ ਅੱਜ ਸਜ਼ਾ ਮਿਲੇ, ਤੁਹਾਨੂੰ ਕਿਵੇਂ ਲੱਗਦਾ ਹੈ, ਕੀ ਕਹਿਣਾ ਚਾਹੋਗੇ?
ਬੜੇ ਸੰਤੁਸ਼ਟ ਹਾਂ ਕਿ ਹਾਂ, ਕਾਨੂੰਨ ਨੇ ਆਪਣਾ ਕੰਮ ਕਰਿਆ, ਕਾਨੂੰਨ ਨੇ ਇਨਸਾਫ ਕੀਤਾ ਹੈ। ਬੜਾ ਸੰਤੁਸ਼ਟ ਹਾਂ। ਮਲੇਰਕੋਟਲਾ ਸ਼ਹਿਰ ਦੇ ਵਿੱਚ ਜਦ ਤੋਂ ਇਹ ਖਬਰ ਗਈ ਹੈ, ਇਲਾਕੇ ਦੇ ਵਿੱਚ, ਪਿੰਡਾਂ ਦੇ ਵਿੱਚ ਲੋਕ ਬੜੇ ਕਾਨੂੰਨ ਦਾ ਸਤਿਕਾਰ ਹੋਰ ਵਧਿਆ ਹੈ ਕਿ ਹਾਂ, ਕਾਨੂੰਨ ਨੇ ਆਪਣਾ ਕੰਮ ਕਰਿਆ।
ਵਿਸ਼ਵ ਵਾਰਤਾ ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। 2016 ਦੇ ਵਿੱਚ ਮਲੇਰਕੋਟਲਾ ਦੇ ਖੰਨਾ ਰੋਡ ਤੇ ਇੱਕ ਬੜੀ ਮੰਦਭਾਗੀ ਘਟਨਾ ਘਟੀ ਸੀ, ਜਿਸ ਦੇ ਵਿੱਚ ਪਵਿੱਤਰ ਸ਼੍ਰੀ ਕੁਰਾਨ ਸ਼ਰੀਫ ਦੇ ਅੰਗਾਂ ਦੀ ਬੇਅਦਬੀ ਕੀਤੀ ਗਈ ਸੀ। ਇਸ ਤੋਂ ਬਾਅਦ ਮਲੇਰਕੋਟਲਾ ਦੇ ਵਿੱਚ ਧਾਰਮਿਕ ਸਦਭਾਵਨਾ ਨੂੰ ਠੇਸ ਪਹੁੰਚੀ ਸੀ, ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਵੀ ਆਹਤ ਹੋਈਆਂ ਸੀ। ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਗਈ ਸੀ ਤੇ 4 ਲੋਕਾਂ ਦੀ ਗ੍ਰਿਫਤਾਰੀ ਇਸ ਮਾਮਲੇ ਦੇ ਵਿੱਚ ਕੀਤੀ ਗਈ ਸੀ। ਇਹਨਾਂ 4 ਲੋਕਾਂ ਵਿੱਚੋਂ ਇੱਕ ਵਿਅਕਤੀ ਦਿੱਲੀ ਦਾ ਉਸ ਵੇਲੇ ਦਾ ਵਿਧਾਇਕ ਸੀ, ਜਿਸ ਦਾ ਨਾਮ ਨਰੇਸ਼ ਯਾਦਵ ਸੀ। ਸਬੂਤਾਂ ਦੀ ਘਾਟ ਦੇ ਵਿੱਚ ਨਰੇਸ਼ ਯਾਦਵ ਨੂੰ ਬਰੀ ਕਰ ਦਿੱਤਾ ਗਿਆ ਸੀ, ਪਰ ਹੁਣ ਇਸ ਮਾਮਲੇ ਦੇ ਵਿੱਚ ਦੁਬਾਰਾ ਅਪੀਲ ਕੀਤੀ ਗਈ ਸੀ।
ਮੁੰਸ਼ੀ ਅਸ਼ਰਫ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਦੁਬਾਰਾ ਤੋਂ ਸੈਸ਼ਨ ਕੋਰਟ ਵੱਲੋਂ ਸੁਣਵਾਈ ਕੀਤੀ ਗਈ ਤੇ ਨਰੇਸ਼ ਯਾਦਵ ਨੂੰ ਇਸ ਮਾਮਲੇ ਦੇ ਵਿੱਚ ਦੋਸ਼ੀ ਮੰਨਿਆ ਗਿਆ ਹੈ ਤੇ ਹੁਣ ਇਸ ਮਾਮਲੇ ਦੇ ਵਿੱਚ ਨਰੇਸ਼ ਯਾਦਵ ਨੂੰ ਸਜ਼ਾ ਸੁਣਾਈ ਜਾਵੇਗੀ। ਮਲੇਰਕੋਟਲਾ ਦੀ ਜੇਲ੍ਹ ਦੇ ਵਿੱਚ ਨਰੇਸ਼ ਯਾਦਵ ਬੰਦ ਹੈ ਤੇ ਹੁਣ ਸਭ ਦੀ ਨਜ਼ਰ ਇਸ ਗੱਲ ਤੇ ਰਹੇਗੀ ਕਿ ਉਸ ਨੂੰ ਕੀ ਸਜ਼ਾ ਸੁਣਾਈ ਜਾਂਦੀ ਹੈ।
ਖੰਨਾ ਰੋਡ ਤੇ ਕੁਰਾਨ ਸ਼ਰੀਫ ਪਵਿੱਤਰ ਦੀ ਜੋ ਬੇਅਦਬੀ ਹੋਈ ਹੈ।
ਹਾਂਜੀ ਹਾਂ, ਇਹ ਮਲੇਰਕੋਟਲਾ ਸ਼ਹਿਰ ਦੇ ਵਿੱਚ ਦੰਗੇ ਭੜਕਾਉਣ ਵਾਸਤੇ ਇੱਕ ਸਾਜ਼ਿਸ਼ ਦੇ ਤਹਿਤ ਇਹਨਾਂ ਨੇ ਵਿਜੇ ਕੁਮਾਰ ਤੇ ਉਹਦਾ ਸਾਥੀ ਗੌਰਵ ਨੰਦ ਕਿਸ਼ੋਰ, ਇਹਨਾਂ ਨੇ ਇੱਕ ਸਾਜ਼ਿਸ਼ ਦੇ ਤਹਿਤ ਮਲੇਰਕੋਟਲੇ ਜਰਗ ਚੌਂਕ ਤੋਂ ਲੈ ਕੇ ਖੰਨਾ ਰੋਡ ਤੱਕ ਕੁਰਾਨ ਸ਼ਰੀਫ ਦੇ ਪੱਤਰਿਆਂ ਦੀ ਬੇਅਦਬੀ ਕਰਕੇ ਸਿੱਟੇ ਸੀਗੇ। ਉਸ ਤੋਂ ਬਾਅਦ ਸ਼ਹਿਰ ਦੇ ਵਿੱਚ ਤਣਾਅ ਹੋ ਗਿਆ ਸੀ। ਮੈਂ ਵੀ ਮੌਕੇ ਤੇ ਉਸ ਟਾਈਮ ਮੈਂ ਇਹਨਾਂ ਨੂੰ ਸਾਰਾ ਇਹ ਕਾਰਵਾਈ ਇਹਨਾਂ ਦੀ ਆਪਣੀ ਅੱਖੀਂ ਵੇਖੀ ਸੀਗੀ। ਪੁਲਿਸ ਨੂੰ ਮੈਂ ਇਨਫੋਰਮ ਕਰਿਆ, ਪੁਲਿਸ ਨੇ ਉਹਦੀ ਮੁਕੱਦਮਾ ਦਰਜ ਕਰਕੇ ਉਹਦੀ ਤਫਤੀਸ਼ ਕੀਤੀ ਤੇ ਪੁਲਿਸ ਨੇ ਤਫਤੀਸ਼ ਬੜੀ ਬਾਰੀਕੀ ਨਾਲ ਕੀਤੀ ਤੇ ਮੁਲਜ਼ਮਾਂ ਨੂੰ ਜਾ ਕੇ, ਜੋ ਐਕਚੁਅਲੀ ਮੁਲਜ਼ਮ ਸੀ, ਜਾ ਕੇ ਉਹਨਾਂ ਨੂੰ ਉਹਦੇ ਅਰੈਸਟ ਪਾਏ।
ਇਹਦੇ 'ਚ ਇੱਕ ਆਮ ਆਦਮੀ ਪਾਰਟੀ ਦੇ ਦਿੱਲੀ ਰੋਹਿਣੀ ਤੋਂ ਵਿਧਾਇਕ ਵੀ ਸੀ ਨਰੇਸ਼ ਯਾਦਵ।
ਨਰੇਸ਼ ਯਾਦਵ ਇਸ ਸਾਜ਼ਿਸ਼ ਦੇ ਵਿੱਚ ਨੇ, ਉਹਨਾਂ ਨੇ ਇੱਕ ਆਪਣੀ ਸਟੇਟਮੈਂਟ ਦਿੱਤੀ ਸੀ ਮੈਜਿਸਟ੍ਰੇਟ ਦੇ ਅੱਗੇ। ਜਿਹੜਾ ਮੁੱਖ ਸਾਜ਼ਿਸ਼ਕਰਤਾ, ਮੁੱਖ ਦੋਸ਼ੀ ਆ ਵਿਜੇ ਕੁਮਾਰ, ਉਹਨਾਂ ਨੇ ਮੈਜਿਸਟ੍ਰੇਟ ਦੇ ਅੱਗੇ ਦਿੱਤੀ ਸੀ ਕਿ ਸਾਡੇ ਇਸ ਕੰਮ ਦੇ ਵਿੱਚ ਨਰੇਸ਼ ਯਾਦਵ ਸ਼ਾਮਲ ਹੈ ਤੇ ਅਸੀਂ ਉਹਦੀ ਸਹਿ ਦੇ ਨਾਲ ਇਹ ਕੰਮ ਕੀਤਾ ਹੈ।
ਇਹ ਬਰੀ ਵੀ ਹੋ ਗਏ ਸੀ ਸੰਗਰੂਰ ਕੋਰਟ ਤੋਂ?
ਹਾਂ, ਪਹਿਲਾਂ ਸੰਗਰੂਰ ਤੋਂ ਸੀਜੀਐਮ ਕੋਰਟ ਤੋਂ ਪਹਿਲਾਂ ਦੋ ਮੁਲਜ਼ਮ ਬਰੀ ਹੋ ਗਏ ਸੀਗੇ। ਉਸ ਦੀ ਫਿਰ ਅਪੀਲ ਚੱਲਦੀ ਸੀ ਕਿ ਅਪੀਲ ਦਾ ਫੈਸਲਾ
ਜਿਹੜੀ ਸਜ਼ਾ ਹੋਈ ਸੀ ਉਹ ਕਿਹਨੂੰ ਕਿਹਨੂੰ ਹੋਈ ਸੀ ਪਹਿਲਾਂ?
ਸਜ਼ਾ ਹੋਈ ਥੀ ਪਹਿਲਾਂ ਵਿਜੇ ਕੁਮਾਰ ਨੂੰ ਤੇ ਗੌਰਵ ਨੂੰ ਸਜ਼ਾ ਹੋਈ ਥੀ 2-2 ਸਾਲ ਦੀ, ਤੇ ਨੰਦ ਕਿਸ਼ੋਰ ਤੇ ਨਰੇਸ਼ ਯਾਦਵ ਉਹਦੇ ਵਿੱਚ ਬਰੀ ਹੋ ਗਏ ਸੀਗੇ। ਉਸ ਤੋਂ ਬਾਅਦ ਅਪੀਲ ਫਾਈਲ ਹੋਈ, ਅਪੀਲ ਦਾ ਫੈਸਲਾ ਹੋਇਆ ਹੈ। ਅਪੀਲ ਦੇ ਵਿੱਚ ਪਹਿਲੇ ਦੋ ਜਿਹੜੇ ਸਜ਼ਾ ਹੋਈ ਥੀ ਵਿਜੇ ਕੁਮਾਰ ਤੇ ਗੌਰਵ ਨੂੰ, ਉਹ ਤਾਂ ਬਹਾਲ ਰੱਖਤੀ, ਉਸ ਦੇ ਨਾਲ ਅਪਹੈਲਡ ਕਰਤੀ। ਉਸ ਦੇ ਨਾਲ ਹੀ ਨਰੇਸ਼ ਯਾਦਵ ਨੂੰ ਵੀ ਦੋਸ਼ੀ ਕਰਾਰ ਦਿੱਤਾ, ਜਿਹਦੀ ਕਿ ਸਜ਼ਾ ਦਾ ਫੈਸਲਾ ਅੱਜ ਜੱਜ ਸਾਹਿਬ ਨੇ ਕਰਨਾ ਹੈ।
ਇਹ ਤੁਸੀਂ ਸ਼ਿਕਾਇਤ ਕਰਤਾ ਹੋ ਬੜਾ, ਇਹ ਪਵਿੱਤਰ ਕੁਰਾਨ ਦੀ ਬੇਅਦਬੀ ਹੋਈ ਹੈ, ਉਹਦੇ 'ਚ ਅੱਜ ਸਜ਼ਾ ਮਿਲੇ, ਤੁਹਾਨੂੰ ਕਿਵੇਂ ਲੱਗਦਾ ਹੈ, ਕੀ ਕਹਿਣਾ ਚਾਹੋਗੇ?
ਬੜੇ ਸੰਤੁਸ਼ਟ ਹਾਂ ਕਿ ਹਾਂ, ਕਾਨੂੰਨ ਨੇ ਆਪਣਾ ਕੰਮ ਕਰਿਆ, ਕਾਨੂੰਨ ਨੇ ਇਨਸਾਫ ਕੀਤਾ ਹੈ। ਬੜਾ ਸੰਤੁਸ਼ਟ ਹਾਂ। ਮਲੇਰਕੋਟਲਾ ਸ਼ਹਿਰ ਦੇ ਵਿੱਚ ਜਦ ਤੋਂ ਇਹ ਖਬਰ ਗਈ ਹੈ, ਇਲਾਕੇ ਦੇ ਵਿੱਚ, ਪਿੰਡਾਂ ਦੇ ਵਿੱਚ ਲੋਕ ਬੜੇ ਕਾਨੂੰਨ ਦਾ ਸਤਿਕਾਰ ਹੋਰ ਵਧਿਆ ਹੈ ਕਿ ਹਾਂ, ਕਾਨੂੰਨ ਨੇ ਆਪਣਾ ਕੰਮ ਕਰਿਆ।
ਵਿਸ਼ਵ ਵਾਰਤਾ ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। 2016 ਦੇ ਵਿੱਚ ਮਲੇਰਕੋਟਲਾ ਦੇ ਖੰਨਾ ਰੋਡ ਤੇ ਇੱਕ ਬੜੀ ਮੰਦਭਾਗੀ ਘਟਨਾ ਘਟੀ ਸੀ, ਜਿਸ ਦੇ ਵਿੱਚ ਪਵਿੱਤਰ ਸ਼੍ਰੀ ਕੁਰਾਨ ਸ਼ਰੀਫ ਦੇ ਅੰਗਾਂ ਦੀ ਬੇਅਦਬੀ ਕੀਤੀ ਗਈ ਸੀ। ਇਸ ਤੋਂ ਬਾਅਦ ਮਲੇਰਕੋਟਲਾ ਦੇ ਵਿੱਚ ਧਾਰਮਿਕ ਸਦਭਾਵਨਾ ਨੂੰ ਠੇਸ ਪਹੁੰਚੀ ਸੀ, ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਵੀ ਆਹਤ ਹੋਈਆਂ ਸੀ। ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਗਈ ਸੀ ਤੇ 4 ਲੋਕਾਂ ਦੀ ਗ੍ਰਿਫਤਾਰੀ ਇਸ ਮਾਮਲੇ ਦੇ ਵਿੱਚ ਕੀਤੀ ਗਈ ਸੀ। ਇਹਨਾਂ 4 ਲੋਕਾਂ ਵਿੱਚੋਂ ਇੱਕ ਵਿਅਕਤੀ ਦਿੱਲੀ ਦਾ ਉਸ ਵੇਲੇ ਦਾ ਵਿਧਾਇਕ ਸੀ, ਜਿਸ ਦਾ ਨਾਮ ਨਰੇਸ਼ ਯਾਦਵ ਸੀ। ਸਬੂਤਾਂ ਦੀ ਘਾਟ ਦੇ ਵਿੱਚ ਨਰੇਸ਼ ਯਾਦਵ ਨੂੰ ਬਰੀ ਕਰ ਦਿੱਤਾ ਗਿਆ ਸੀ, ਪਰ ਹੁਣ ਇਸ ਮਾਮਲੇ ਦੇ ਵਿੱਚ ਦੁਬਾਰਾ ਅਪੀਲ ਕੀਤੀ ਗਈ ਸੀ ਮੁੰਸ਼ੀ ਅਸ਼ਰਫ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਦੁਬਾਰਾ ਤੋਂ ਸੈਸ਼ਨ ਕੋਰਟ ਵੱਲੋਂ ਸੁਣਵਾਈ ਕੀਤੀ ਗਈ ਤੇ ਨਰੇਸ਼ ਯਾਦਵ ਨੂੰ ਇਸ ਮਾਮਲੇ ਦੇ ਵਿੱਚ ਦੋਸ਼ੀ ਮੰਨਿਆ ਗਿਆ ਹੈ ਤੇ ਹੁਣ ਇਸ ਮਾਮਲੇ ਦੇ ਵਿੱਚ ਨਰੇਸ਼ ਯਾਦਵ ਨੂੰ ਸਜ਼ਾ ਸੁਣਾਈ ਜਾਵੇਗੀ। ਮਲੇਰਕੋਟਲਾ ਦੀ ਜੇਲ੍ਹ ਦੇ ਵਿੱਚ ਨਰੇਸ਼ ਯਾਦਵ ਬੰਦ ਹੈ ਤੇ ਹੁਣ ਸਭ ਦੀ ਨਜ਼ਰ ਇਸ ਗੱਲ ਤੇ ਰਹੇਗੀ ਕਿ ਉਸ ਨੂੰ ਕੀ ਸਜ਼ਾ ਸੁਣਾਈ ਜਾਂਦੀ ਹੈ।
ਖੰਨਾ ਰੋਡ ਤੇ ਕੁਰਾਨ ਸ਼ਰੀਫ ਪਵਿੱਤਰ ਦੀ ਜੋ ਬੇਅਦਬੀ ਹੋਈ ਹੈ।
ਹਾਂਜੀ ਹਾਂ, ਇਹ ਮਲੇਰਕੋਟਲਾ ਸ਼ਹਿਰ ਦੇ ਵਿੱਚ ਦੰਗੇ ਭੜਕਾਉਣ ਵਾਸਤੇ ਇੱਕ ਸਾਜ਼ਿਸ਼ ਦੇ ਤਹਿਤ ਇਹਨਾਂ ਨੇ ਵਿਜੇ ਕੁਮਾਰ ਤੇ ਉਹਦਾ ਸਾਥੀ ਗੌਰਵ ਨੰਦ ਕਿਸ਼ੋਰ, ਇਹਨਾਂ ਨੇ ਇੱਕ ਸਾਜ਼ਿਸ਼ ਦੇ ਤਹਿਤ ਮਲੇਰਕੋਟਲੇ ਜਰਗ ਚੌਂਕ ਤੋਂ ਲੈ ਕੇ ਖੰਨਾ ਰੋਡ ਤੱਕ ਕੁਰਾਨ ਸ਼ਰੀਫ ਦੇ ਪੱਤਰਿਆਂ ਦੀ ਬੇਅਦਬੀ ਕਰਕੇ ਸਿੱਟੇ ਸੀਗੇ। ਉਸ ਤੋਂ ਬਾਅਦ ਸ਼ਹਿਰ ਦੇ ਵਿੱਚ ਤਣਾਅ ਹੋ ਗਿਆ ਸੀ। ਮੈਂ ਵੀ ਮੌਕੇ ਤੇ ਉਸ ਟਾਈਮ ਮੈਂ ਇਹਨਾਂ ਨੂੰ ਸਾਰਾ ਇਹ ਕਾਰਵਾਈ ਇਹਨਾਂ ਦੀ ਆਪਣੀ ਅੱਖੀਂ ਵੇਖੀ ਸੀਗੀ। ਪੁਲਿਸ ਨੂੰ ਮੈਂ ਇਨਫੋਰਮ ਕਰਿਆ, ਪੁਲਿਸ ਨੇ ਉਹਦੀ ਮੁਕੱਦਮਾ ਦਰਜ ਕਰਕੇ ਉਹਦੀ ਤਫਤੀਸ਼ ਕੀਤੀ ਤੇ ਪੁਲਿਸ ਨੇ ਤਫਤੀਸ਼ ਬੜੀ ਬਾਰੀਕੀ ਨਾਲ ਕੀਤੀ ਤੇ ਮੁਲਜ਼ਮਾਂ ਨੂੰ ਜਾ ਕੇ, ਜੋ ਐਕਚੁਅਲੀ ਮੁਲਜ਼ਮ ਸੀ, ਜਾ ਕੇ ਉਹਨਾਂ ਨੂੰ ਉਹਦੇ ਅਰੈਸਟ ਪਾਏ।
ਇਹਦੇ 'ਚ ਇੱਕ ਆਮ ਆਦਮੀ ਪਾਰਟੀ ਦੇ ਦਿੱਲੀ ਰੋਹਿਣੀ ਤੋਂ ਵਿਧਾਇਕ ਵੀ ਸੀ ਨਰੇਸ਼ ਯਾਦਵ।
ਨਰੇਸ਼ ਯਾਦਵ ਇਸ ਸਾਜ਼ਿਸ਼ ਦੇ ਵਿੱਚ ਨੇ, ਉਹਨਾਂ ਨੇ ਇੱਕ ਆਪਣੀ ਸਟੇਟਮੈਂਟ ਦਿੱਤੀ ਸੀ ਮੈਜਿਸਟ੍ਰੇਟ ਦੇ ਅੱਗੇ। ਜਿਹੜਾ ਮੁੱਖ ਸਾਜ਼ਿਸ਼ਕਰਤਾ, ਮੁੱਖ ਦੋਸ਼ੀ ਆ ਵਿਜੇ ਕੁਮਾਰ, ਉਹਨਾਂ ਨੇ ਮੈਜਿਸਟ੍ਰੇਟ ਦੇ ਅੱਗੇ ਦਿੱਤੀ ਸੀ ਕਿ ਸਾਡੇ ਇਸ ਕੰਮ ਦੇ ਵਿੱਚ ਨਰੇਸ਼ ਯਾਦਵ ਸ਼ਾਮਲ ਹੈ ਤੇ ਅਸੀਂ ਉਹਦੀ ਸਹਿ ਦੇ ਨਾਲ ਇਹ ਕੰਮ ਕੀਤਾ ਹੈ।
ਇਹ ਬਰੀ ਵੀ ਹੋ ਗਏ ਸੀ ਸੰਗਰੂਰ ਕੋਰਟ ਤੋਂ?
ਹਾਂ, ਪਹਿਲਾਂ ਸੰਗਰੂਰ ਤੋਂ ਸੀਜੀਐਮ ਕੋਰਟ ਤੋਂ ਪਹਿਲਾਂ ਦੋ ਮੁਲਜ਼ਮ ਬਰੀ ਹੋ ਗਏ ਸੀਗੇ। ਉਸ ਦੀ ਫਿਰ ਅਪੀਲ ਚੱਲਦੀ ਸੀ ਕਿ ਅਪੀਲ ਦਾ ਫੈਸਲਾ
ਜਿਹੜੀ ਸਜ਼ਾ ਹੋਈ ਸੀ ਉਹ ਕਿਹਨੂੰ ਕਿਹਨੂੰ ਹੋਈ ਸੀ ਪਹਿਲਾਂ?
ਸਜ਼ਾ ਹੋਈ ਥੀ ਪਹਿਲਾਂ ਵਿਜੇ ਕੁਮਾਰ ਨੂੰ ਤੇ ਗੌਰਵ ਨੂੰ ਸਜ਼ਾ ਹੋਈ ਥੀ 2-2 ਸਾਲ ਦੀ, ਤੇ ਨੰਦ ਕਿਸ਼ੋਰ ਤੇ ਨਰੇਸ਼ ਯਾਦਵ ਉਹਦੇ ਵਿੱਚ ਬਰੀ ਹੋ ਗਏ ਸੀਗੇ। ਉਸ ਤੋਂ ਬਾਅਦ ਅਪੀਲ ਫਾਈਲ ਹੋਈ, ਅਪੀਲ ਦਾ ਫੈਸਲਾ ਹੋਇਆ ਹੈ। ਅਪੀਲ ਦੇ ਵਿੱਚ ਪਹਿਲੇ ਦੋ ਜਿਹੜੇ ਸਜ਼ਾ ਹੋਈ ਥੀ ਵਿਜੇ ਕੁਮਾਰ ਤੇ ਗੌਰਵ ਨੂੰ, ਉਹ ਤਾਂ ਬਹਾਲ ਰੱਖਤੀ, ਉਸ ਦੇ ਨਾਲ ਅਪਹੈਲਡ ਕਰਤੀ। ਉਸ ਦੇ ਨਾਲ ਹੀ ਨਰੇਸ਼ ਯਾਦਵ ਨੂੰ ਵੀ ਦੋਸ਼ੀ ਕਰਾਰ ਦਿੱਤਾ, ਜਿਹਦੀ ਕਿ ਸਜ਼ਾ ਦਾ ਫੈਸਲਾ ਅੱਜ ਜੱਜ ਸਾਹਿਬ ਨੇ ਕਰਨਾ ਹੈ।
ਇਹ ਤੁਸੀਂ ਸ਼ਿਕਾਇਤ ਕਰਤਾ ਹੋ ਬੜਾ, ਇਹ ਪਵਿੱਤਰ ਕੁਰਾਨ ਦੀ ਬੇਅਦਬੀ ਹੋਈ ਹੈ, ਉਹਦੇ 'ਚ ਅੱਜ ਸਜ਼ਾ ਮਿਲੇ, ਤੁਹਾਨੂੰ ਕਿਵੇਂ ਲੱਗਦਾ, ਕੀ ਕਹਿਣਾ ਚਾਹੋਗੇ?
ਬੜੇ ਸੰਤੁਸ਼ਟ ਹਾਂ ਕਿ ਹਾਂ, ਕਾਨੂੰਨ ਨੇ ਆਪਣਾ ਕੰਮ ਕਰਿਆ, ਕਾਨੂੰਨ ਨੇ ਇਨਸਾਫ ਕੀਤਾ ਹੈ। ਬੜਾ ਸੰਤੁਸ਼ਟ ਹਾਂ। ਮਲੇਰਕੋਟਲਾ ਸ਼ਹਿਰ ਦੇ ਵਿੱਚ ਜਦ ਤੋਂ ਇਹ ਖਬਰ ਗਈ ਹੈ ਇਲਾਕੇ ਦੇ ਵਿੱਚ, ਪਿੰਡਾਂ ਦੇ ਵਿੱਚ ਲੋਕ ਬੜੇ ਕਾਨੂੰਨ ਦਾ ਸਤਿਕਾਰ ਹੋਰ ਵਧਿਆ ਹੈ ਕਿ ਹਾਂ, ਕਾਨੂੰਨ ਨੇ ਆਪਣਾ ਕੰਮ ਕਰਿਆ।
Wishav Warta ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। 2016 ਦੇ ਵਿੱਚ ਮਲੇਰਕੋਟਲਾ ਦੇ ਖੰਨਾ ਰੋਡ ਤੇ ਇੱਕ ਬੜੀ ਮੰਦਭਾਗੀ ਘਟਨਾ ਘਟੀ ਸੀ, ਜਿਸ ਦੇ ਵਿੱਚ ਪਵਿੱਤਰ ਸ਼੍ਰੀ ਕੁਰਾਨ ਸ਼ਰੀਫ ਦੇ ਅੰਗਾਂ ਦੀ ਬੇਅਦਬੀ ਕੀਤੀ ਗਈ ਸੀ। ਇਸ ਤੋਂ ਬਾਅਦ ਮਲੇਰਕੋਟਲਾ ਦੇ ਵਿੱਚ ਧਾਰਮਿਕ ਸਦਭਾਵਨਾ ਨੂੰ ਠੇਸ ਪਹੁੰਚੀ ਸੀ, ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਵੀ ਆਹਤ ਹੋਈਆਂ ਸੀ। ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਗਈ ਸੀ ਤੇ 4 ਲੋਕਾਂ ਦੀ ਗ੍ਰਿਫਤਾਰੀ ਇਸ ਮਾਮਲੇ ਦੇ ਵਿੱਚ ਕੀਤੀ ਗਈ ਸੀ। ਇਹਨਾਂ 4 ਲੋਕਾਂ ਵਿੱਚੋਂ ਇੱਕ ਵਿਅਕਤੀ ਦਿੱਲੀ ਦਾ ਉਸ ਵੇਲੇ ਦਾ ਵਿਧਾਇਕ ਸੀ, ਜਿਸ ਦਾ ਨਾਮ ਨਰੇਸ਼ ਯਾਦਵ ਸੀ। ਸਬੂਤਾਂ ਦੀ ਘਾਟ ਦੇ ਵਿੱਚ ਨਰੇਸ਼ ਯਾਦਵ ਨੂੰ ਬਰੀ ਕਰ ਦਿੱਤਾ ਗਿਆ ਸੀ, ਪਰ ਹੁਣ ਇਸ ਮਾਮਲੇ ਦੇ ਵਿੱਚ ਦੁਬਾਰਾ ਅਪੀਲ ਕੀਤੀ ਗਈ ਸੀ ਮੁੰਸ਼ੀ ਅਸ਼ਰਫ ਦੇ ਵੱਲੋਂ। ਇਸ ਮਾਮਲੇ ਦੇ ਵਿੱਚ ਦੁਬਾਰਾ ਤੋਂ ਸੈਸ਼ਨ ਕੋਰਟ ਵੱਲੋਂ ਸੁਣਵਾਈ ਕੀਤੀ ਗਈ ਤੇ ਨਰੇਸ਼ ਯਾਦਵ ਨੂੰ ਇਸ ਮਾਮਲੇ ਦੇ ਵਿੱਚ ਦੋਸ਼ੀ ਮੰਨਿਆ ਗਿਆ ਹੈ ਤੇ ਹੁਣ ਇਸ ਮਾਮਲੇ ਦੇ ਵਿੱਚ ਨਰੇਸ਼ ਯਾਦਵ ਨੂੰ ਸਜ਼ਾ ਸੁਣਾਈ ਜਾਵੇਗੀ। ਮਲੇਰਕੋਟਲਾ ਦੀ ਜੇਲ੍ਹ ਦੇ ਵਿੱਚ ਨਰੇਸ਼ ਯਾਦਵ ਬੰਦ ਹੈ ਤੇ ਹੁਣ ਸਭ ਦੀ ਨਜ਼ਰ ਇਸ ਗੱਲ ਤੇ ਰਹੇਗੀ ਕਿ ਉਸ ਨੂੰ ਕੀ ਸਜ਼ਾ ਸੁਣਾਈ ਜਾਂਦੀ ਹੈ।
ਖੰਨਾ ਰੋਡ ਤੇ ਕੁਰਾਨ ਸ਼ਰੀਫ ਪਵਿੱਤਰ ਦੀ ਜੋ ਬੇਅਦਬੀ ਹੋਈ ਹੈ।
ਹਾਂਜੀ ਹਾਂ, ਇਹ ਮਲੇਰਕੋਟਲਾ ਸ਼ਹਿਰ ਦੇ ਵਿੱਚ ਦੰਗੇ ਭੜਕਾਉਣ ਵਾਸਤੇ ਇੱਕ ਸਾਜ਼ਿਸ਼ ਦੇ ਤਹਿਤ ਇਹਨਾਂ ਨੇ ਵਿਜੇ ਕੁਮਾਰ ਤੇ ਉਹਦਾ ਸਾਥੀ ਗੌਰਵ ਨੰਦ ਕਿਸ਼ੋਰ, ਇਹਨਾਂ ਨੇ ਇੱਕ ਸਾਜ਼ਿਸ਼ ਦੇ ਤਹਿਤ ਮਲੇਰਕੋਟਲੇ ਜਰਗ ਚੌਂਕ ਤੋਂ ਲੈ ਕੇ ਖੰਨਾ ਰੋਡ ਤੱਕ ਕੁਰਾਨ ਸ਼ਰੀਫ ਦੇ ਪੱਤਰਿਆਂ ਦੀ ਬੇਅਦਬੀ ਕਰਕੇ ਸਿੱਟੇ ਸੀਗੇ। ਉਸ ਤੋਂ ਬਾਅਦ ਸ਼ਹਿਰ ਦੇ ਵਿੱਚ ਤਣਾਅ ਹੋ ਗਿਆ ਸੀ। ਮੈਂ ਵੀ ਮੌਕੇ ਤੇ ਉਸ ਟਾਈਮ ਮੈਂ ਇਹਨਾਂ ਨੂੰ ਸਾਰਾ ਇਹ ਕਾਰਵਾਈ ਇਹਨਾਂ ਦੀ ਆਪਣੀ ਅੱਖੀਂ ਵੇਖੀ ਸੀਗੀ। ਪੁਲਿਸ ਨੂੰ ਮੈਂ ਇਨਫੋਰਮ ਕਰਿਆ, ਪੁਲਿਸ ਨੇ ਉਹਦੀ ਮੁਕੱਦਮਾ ਦਰਜ ਕਰਕੇ ਉਹਦੀ ਤਫਤੀਸ਼ ਕੀਤੀ ਤੇ ਪੁਲਿਸ ਨੇ ਤਫਤੀਸ਼ ਬੜੀ ਬਾਰੀਕੀ ਨਾਲ ਕੀਤੀ ਤੇ ਮੁਲਜ਼ਮਾਂ ਨੂੰ ਜਾ ਕੇ, ਜੋ ਐਕਚੁਅਲੀ ਮੁਲਜ਼ਮ ਸੀ, ਜਾ ਕੇ ਉਹਨਾਂ ਨੂੰ ਉਹਦੇ ਅਰੈਸਟ ਪਾਏ।
ਇਹਦੇ ਚ ਇੱਕ ਆਮ ਆਦਮੀ ਪਾਰਟੀ ਦੇ ਦਿੱਲੀ ਰੋਹਿਣੀ ਤੋਂ ਵਿਧਾਇਕ ਵੀ ਸੀ ਨਰੇਸ਼ ਯਾਦਵ।
ਨਰੇਸ਼ ਯਾਦਵ ਇਸ ਸਾਜ਼ਿਸ਼ ਦੇ ਵਿੱਚ ਨੇ, ਉਹਨਾਂ ਨੇ ਇੱਕ ਆਪਣੀ ਸਟੇਟਮੈਂਟ ਦਿੱਤੀ ਸੀ ਮੈਜਿਸਟ੍ਰੇਟ ਦੇ ਅੱਗੇ। ਜਿਹੜਾ ਮੁੱਖ ਸਾਜ਼ਿਸ਼ਕਰਤਾ, ਮੁੱਖ ਦੋਸ਼ੀ ਆ ਵਿਜੇ ਕੁਮਾਰ, ਉਹਨਾਂ ਨੇ ਮੈਜਿਸਟ੍ਰੇਟ ਦੇ ਅੱਗੇ ਦਿੱਤੀ ਸੀ ਕਿ ਸਾਡੇ ਇਸ ਕੰਮ ਦੇ ਵਿੱਚ ਨਰੇਸ਼ ਯਾਦਵ ਸ਼ਾਮਲ ਹੈ ਤੇ ਅਸੀਂ ਉਹਦੀ ਸਹਿ ਦੇ ਨਾਲ ਇਹ ਕੰਮ ਕੀਤਾ ਹੈ।
ਇਹ ਬਰੀ ਵੀ ਹੋ ਗਏ ਸੀ ਸੰਗਰੂਰ ਕੋਰਟ ਤੋਂ?
ਹਾਂ, ਪਹਿਲਾਂ ਸੰਗਰੂਰ ਤੋਂ ਸੀਜੀਐਮ ਕੋਰਟ ਤੋਂ ਪਹਿਲਾਂ ਦੋ ਮੁਲਜ਼ਮ ਬਰੀ ਹੋ ਗਏ ਸੀਗੇ। ਉਸ ਦੀ ਫਿਰ ਅਪੀਲ ਚੱਲਦੀ ਸੀ ਕਿ ਅਪੀਲ ਦਾ ਫੈਸਲਾ
ਜਿਹੜੀ ਸਜ਼ਾ ਹੋਈ ਸੀ ਉਹ ਕਿਹਨੂੰ ਕਿਹਨੂੰ ਹੋਈ ਸੀ ਪਹਿਲਾਂ?
ਸਜ਼ਾ ਹੋਈ ਥੀ ਪਹਿਲਾਂ ਵਿਜੇ ਕੁਮਾਰ ਨੂੰ ਤੇ ਗੌਰਵ ਨੂੰ ਸਜ਼ਾ ਹੋਈ ਥੀ 2-2 ਸਾਲ ਦੀ, ਤੇ ਨੰਦ ਕਿਸ਼ੋਰ ਤੇ ਨਰੇਸ਼ ਯਾਦਵ ਉਹਦੇ ਵਿੱਚ ਬਰੀ ਹੋ ਗਏ ਸੀਗੇ। ਉਸ ਤੋਂ ਬਾਅਦ ਅਪੀਲ ਫਾਈਲ ਹੋਈ, ਅਪੀਲ ਦਾ ਫੈਸਲਾ ਹੋਇਆ ਹੈ। ਅਪੀਲ ਦੇ ਵਿੱਚ ਪਹਿਲੇ ਦੋ ਜਿਹੜੇ ਸਜ਼ਾ ਹੋਈ ਥੀ ਵਿਜੇ ਕੁਮਾਰ ਤੇ ਗੌਰਵ ਨੂੰ, ਉਹ ਤਾਂ ਬਹਾਲ ਰੱਖਤੀ, ਉਸ ਦੇ ਨਾਲ ਅਪਹੈਲਡ ਕਰਤੀ। ਉਸ ਦੇ ਨਾਲ ਹੀ ਨਰੇਸ਼ ਯਾਦਵ ਨੂੰ ਵੀ ਦੋਸ਼ੀ ਕਰਾਰ ਦਿੱਤਾ, ਜਿਹਦੀ ਕਿ ਸਜ਼ਾ ਦਾ ਫੈਸਲਾ ਅੱਜ ਜੱਜ ਸਾਹਿਬ ਨੇ ਕਰਨਾ ਹੈ।
ਇਹ ਤੁਸੀਂ ਸ਼ਿਕਾਇਤ ਕਰਤਾ ਹੋ ਬੜਾ, ਇਹ ਪਵਿੱਤਰ ਕੁਰਾਨ ਦੀ ਬੇਅਦਬੀ ਹੋਈ ਹੈ, ਉਹਦੇ ਚ ਅੱਜ ਸਜ਼ਾ ਮਿਲੇ, ਤੁਹਾਨੂੰ ਕਿਵੇਂ ਲੱਗਦਾ ਕਿ?